ਕਾਲਾ ਪੁਲਿਸ ਕੋਲ ਅੱਜ ਜਿਹੜੇ ਕੀ ਦਿੱਤੀ ਰਸਪਾਤ ਐਂਡਰ ਜਦੋਂ ਜਾਣਕਾਰੀ ਦਿੱਤੀ ਗਈ ਜਾਨ ਤੋਂ ਜਾਣ ਮੇਂ ਸੇਰ ਹੋਣਾ ਯਾਰ ਅੱਗੇ ਨਾ ਜਾਓ ਕਿੰਨੇ ਗ੍ਰਿਫਤਾਰ ਕੀਤੇ ਗਏ ਨੇ ਕਿ ਇਹ ਪੂਰਾ ਮਾਮਲਾ ਹਾਂਜੀ ਮਾਨਜੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮਾਂ ਬਿੜੀਆਂ ਹੋਈਆਂ ਨੇ ਉਹਦੇ ਤਹਿਤ ਕੱਲ ਕਾਰਵਾਈ ਕਰਦੇ ਹੋਏ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਪਟਿਆਲਾ ਸਪੈਸ਼ਲ ਸੈੱਲ ਵੱਲੋਂ ਤੇ ਠਾਨ ਆਰਮਸਟ੍ਰॉング ਦੀ ਪੁਲਿਸ ਪਾਰਟੀ ਵੱਲੋਂ ਇੱਕ ਸਾਨੂੰ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਵੀ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚਲਾਇਆ ਜਾ ਰਿਹਾ ਤੇ ਦੋ ਸਪਾ ਸੈਂਟਰ ਇੱਕ ਆਰਕਨਾ ਦਾ ਇੱਕ ਸੰਸ਼ੈਨੀ ਸੰਸ਼ੈਨੀ ਨਾਂ ਦਾ ਉੱਥੇ ਰੇਡਸ ਕੀਤੀਆਂ ਗਈ ਜਿੱਥੇ ਕਿ ਇਲੈਗਲ ਐਕਟੀਵਿਟੀਜ਼ ਹੋ ਰਹੀਆਂ ਪਾਈਆਂ ਗਈਆਂ ਤੇ ਜਿਸ ਦੇ ਤਹਿਤ ਉਥੋਂ 16 ਲੜਕੀਆਂ ਤੇ 8 ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਦੇ ਖਿਲਾਫ ਇਮੋਰਲ ਟਰੈਫਿਕ ਐਕਟ ਦੇ ਤਹਿਤ ਠਾਨਾਰਪੁਰ ਸਟੇਟ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਉਹਨਾਂ ਨੂੰ ਹੁਣ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ ਕਾਰਨਰ ਕਿੰਨੇ ਨੇ ਜੀ ਉਹਦੇ ਚੋਂ 16 ਟੋਟਲ 16 ਲੜਕੀਆਂ ਗ੍ਰਿਫਤਾਰ ਕੀਤੀਆਂ ਗਈਆਂ ਜਿਦੇ ਚੋਂ 8 ਲੜਕੀਆਂ థਾਈਲੈਂਡ ਦੀਆਂ ਆਪਣੇ ਆਪ ਨੂੰ ਦੱਸ ਰਹੀਆਂ ਨੇ ਸਰ ਮਾਈਨਰ ਵੀ ਹੈ ਕੋਈ ਨਹੀਂ ਮੇਜਰ ਹੀ ਨੇ ਤਕਰੀਬਨ ਸਰ ਜਿਹੜੇ థਾਈਲੈਂਡ ਦੀਆਂ ਲੜਕੀਆਂ ਦੱਸ ਰਹੀਆਂ ਨੇ ਇੱਥੇ ਲੀਗਲ ਰਹਿ ਰਹੀਆਂ ਨੇ ਕਿਸ ਤਰ੍ਹਾਂ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਹੁਣ ਉਹਨਾਂ ਦਾ ਵੀਜ਼ੇ ਵੇਲੇ ਚੈੱਕ ਕਰਾਂਗੇ ਐਮਬੈਸੀ ਨਾਲ ਤਾਲਮੇਲ ਕਰਕੇ ਸਾਰਾ ਉਹ ਚੈੱਕ ਕੀਤਾ ਜਾਊਗਾ ਸਰ ਕਦੋਂ ਚੱਲ ਰਹੇ ਸੀਗੇ ਇਹ ਇਹ ਹੁਣ ਪਤਾ ਲੱਗਿਆ ਵੀ ਆਨ ਆਫ ਜਾਂ 2-3 ਮਹੀਨਿਆਂ ਤੋਂ ਇਹ ਚਲਾ ਰਹੇ ਸੀਗੇ ਸ਼ਟਰ ਵਗੈਰਾ ਬੰਦ ਕਰਦੇ ਬੰਦ ਰੱਖਦੇ ਸੀਗੇ ਤੇ ਮਤਲਬ ਓ ਤੇ ਚੋਰੀ ਛੁਪੇ ਚਲਾਉਂਦੇ ਸੀ ਤਾਂ ਹੀ ਸਾਨੂੰ ਕੱਲ ਇਹ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਉਹਦੇ ਤਹਿਤ ਕਾਰਵਾਈ ਅਮਲ ਚ ਲੈਂਦੀ ਹੈ ਸਰ ਓਨਰ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਦੋਨਾਂ ਸਪਾ ਸੈਂਟਰਾਂ ਦੇ ਉਹਨਾਂ ਦੇ ਉੱਤੇ ਬਾਈ ਨੇ ਮਫੀਆ ਰਜਿਸਟਰ ਕੀਤੀ ਗਈ ਹੈ ਸਰ ਫਰਾਰ ਨੇ ਜੀ ਉਹ ਫਰਾਰ ਨੇ ਉਹ ਮੌਜੂਦ ਨਹੀਂ ਸੀ ਜਦੋਂ ਰੇਡ ਹੋਈਆਂ ਉੱਥੇ ਤੇ ਹੁਣ ਵੀ ਭੱਜੇ ਹੋਏ ਨੇ ਸਾਨੂੰ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਇੱਕ ਕਰਮਜੀਤ ਸਿੰਘ ਨਾਂ ਇੱਕ ਜਤਿੰਦਰ ਸਿੰਘ ਨਾਂ ਅਰ ਕੋਈ ਰਹਿਣ ਦਾ ਪਤਾ ਲੱਗਿਆ ਜੀ ਕਿੱਥੇ ਰਹਿ ਰਹੀਆਂ ਸੀ ਇਹ ਕੁੜੀਆਂ ਜਿਹੜੀਆਂ ਤੇ ਉੱਥੇ ਇਹਨਾਂ ਨੂੰ ਇਹ ਆਪਣੇ ਸਪਾ ਸੈਂਟਰਾਂ ਦੇ ਉੱਤੇ ਥੱਲੇ ਜਿਵੇਂ ਫਲੋਰਸ ਤੇ ਇਹਨਾਂ ਨੂੰ ਕਮਰੇ ਵਗੈਰਾ ਮਹੱਈਆ ਕਰਾਏ ਹੋਏ ਸੀ ਉੱਥੇ ਇਹਨਾਂ ਨੂੰ ਠਹਿਰ ਦਿੱਤੀ ਹੋਈ ਸੀ ਸਰ ਕੋਈ ਡਰੈਗਸ ਵਗੈਰਾ ਦਾ ਵੀ ਲੱਗਿਆ ਨਹੀਂ ਉਹ ਕੋਈ ਡਰਾਗ ਵਾਲੀ ਕੋਈ ਗੱਲ ਨਹੀਂ ਸਾਹਮਣੇ ਜਿਹੜੇ ਮੁੰਡੇ ਫੜੇ ਗਿਆ ਕਿੱਥੋਂ ਦੇ ਨੇ ਇਹ 24 ਮੁੰਡੇ ਨੇ ਜੀ ਸਾਰਿਆਂ ਦੇ ਮੈਂ ਐਡਰੈਸ ਤੁਹਾਨੂੰ ਸ਼ੇਅਰ ਕਰ ਲੈਂਦੇ ਹਾਂ ਅਸੀਂ 24 ਨੇ ਟੋਟਲ ਲੜਕੇ ਲੜਕੇ ਹੋਰ ਵੀ ਜਗ੍ਹਾ ਤੇ ਇਸ ਤਰ੍ਹਾਂ ਦੀ ਰੇਡਮ ਹੋઈ ਹੋ ਸਕਦੀ ਸਰ ਸਾਰੇ ਪੂਰੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਹੀ ਚੈੱਕ ਰੱਖਿਆ ਜਾਊਗਾ ਜੇ ਕਿਤੇ ਵੀ ਇਲੈਗਲ ਐਕਟੀਵਿਟੀ ਸਪਾ ਸੈਂਟਰਾਂ ਦੇ ਆੜ ਦੇ ਵਿੱਚ ਹੁੰਦੀ ਨਜ਼ਰ ਆਈ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲੱਗੇ ਸਪਾ ਸੈਂਟਰ ਤੋਂ ਇਲਾਵਾ ਘਰਾਂ ਦੇ ਵਿੱਚ ਵੀ ਕਈ ਲੋਕ ਕਰ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਉਹ ਵੀ ਤੁਸੀਂ ਵੀ ਸ਼ੇਅਰ ਕਰੋ ਅਸੀਂ ਮੈਸੇਜ ਵੀ ਦਿੰਨੇ ਆ ਜੇ ਕਿਸੇ ਨੂੰ ਪਤਾ ਲੱਗਦਾ ਤਾਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੇ ਜਾਓ ਠੀਕ